ਅਗਲੀ ਜਿਹੜੀ ਗੱਲ ਕਰੀਏ, ਅ, ਜਿਹੜੇ ਗ੍ਰੈਗ ਐਬਟ ਨੇ, Texas ਦੇ ਵਿੱਚ ਰਿਪੋਰਟ ਆ ਰਹੀ ਆ ਵੀ ਇੱਕ ਲੱਖ ਇੱਕ ਮਿਲੀਅਨ, ਯਾਨੀ ਕਿ ਦਸ ਲੱਖ ਬੰਦਿਆਂ ਨੂੰ ਵੋਟਰ ਰੋਲਸ ਦੇ ਵਿੱਚੋਂ Texas ਨੇ ਰਿਮੂਵ ਕਰ ਦਿੱਤਾ ਹੈਗਾ ਆ। Texas ਦੇ ਗਵਰਨਰ ਗ੍ਰੈਗ ਐਬਟ ਨੇ ਸਟੇਟਮੈਂਟ ਜਾਰੀ ਹੋ- ਕਰਦੇ ਹੋਏ ਕਿਹਾ ਵੀ ਅਸੀਂ ਇਹ ਲੋਕਾਂ ਨੂੰ ਰਿਮੂਵ ਕੀਤਾ ਆ ਜਿਹੜੇ ਇੱਥੇ ਇਲੀਗਲ VOTING ਤੇ ਜਿਹੜੇ ਲੋਕਾਂ ਦਾ ਰਾਈਟ ਹੈਗਾ ਆ ਵੋਟ ਪਾਉਣ ਦੇ ਲਈ, ਉਹਨਾਂ ਨੂੰ ਬਚਾਉਣ ਖਾਤਰ। ਕਹਿੰਦੇ ਵੀ ਜਿਹੜੇ ਰਿਫਾਰਮ ਲਿਆਂਦੇ ਗਏ ਪਿਛਲੇ ਤਿੰਨ ਸਾਲਾਂ ਦੇ ਵਿੱਚ, ਉਹਦੇ ਨਾਲ ਜਿਹੜੀਆਂ ਵੋਟਰ ਰੋਲਸ ਆ, ਉਹਦੇ ਵਿੱਚੋਂ ਇੱਕ ਮਿਲੀਅਨ ਤੋਂ ਵੱਧ ਇਨਐਲੀਜੀਬਲ ਲੋਕ ਜਿਹੜੇ ਵੋਟ ਪਾਉਣ ਦੇ ਕਾਬਿਲ ਨਹੀਂ ਸੀਗੇ, ਉਹਨਾਂ ਨੂੰ ਇਸ ਦੇ ਵਿੱਚੋਂ ਕੱਢਿਆ ਗਿਆ ਹੈਗਾ ਆ। ਕਹਿੰਦੇ ਵੀ ਉਹਨਾਂ ਵਿੱਚ ਨਾਨ ਸਿਟੀਜ਼ਨ, ਜਿਹੜੇ ਲੋਕ ਮ੍ਰਿਤ ਹੋ ਚੁੱਕੇ ਆ ਜਾਂ ਜਿਹੜੇ ਅ, ਸੂਬੇ ਨੂੰ ਛੱਡ ਕੇ ਕਿਸੇ ਹੋਰ ਪਾਸੇ ਗਏ ਆ, ਉਹਨਾਂ ਨੂੰ ਇੱਥੇ ਅ, ਕੱਢਿਆ ਗਿਆ ਆ ਵੋਟਰ ਰੋਲਸ ਦੇ ਵਿੱਚੋਂ। ਕਹਿੰਦੇ ਵੀ ਇਲੀਗਲ VOTING Texas ਦੇ ਵਿੱਚ ਕਦੀ ਵੀ ਟੋਲਰੇਟ ਨਹੀਂ ਕੀਤੀ ਜਾਊਗੀ ਤੇ ਅਸੀਂ ਆਮ ਲੋਕਾਂ ਦੇ ਜਿਹੜੇ ਰਾਈਟ ਟੂ ਵੋਟ ਆ ਅ, ਉਸ ਨੂੰ ਅ, ਚੰਗੀ ਤਰੀਕੇ ਦੇ ਨਾਲ ਸੰਭਾਲ ਕੇ ਤੇ ਪ੍ਰੋਟੈਕਟ ਕਰਕੇ ਬਚਾ ਕੇ ਅ, ਰੱਖਾਂਗੇ। ਅ, ਕਹਿੰਦੇ ਵੀ ਅੱਧੇ ਤੋਂ ਵੱਧ ਤਾਂ ਵੋਟਰ ਜਿਹੜੇ ਰਿਮੂਵ ਹੋਏ ਆ, ਉਹ ਆਲਰੇਡੀ ਮ੍ਰਿਤ ਹੋ ਚੁੱਕੇ ਸੀਗੇ ਤੇ ਜਾਂ ਫਿਰ ਕਿਸੇ ਹੋਰ ਪਾਸੇ ਅ, ਸੂਬੇ ਦੇ ਵਿੱਚ ਰਹਿ ਰਹੇ ਸੀਗੇ, ਗਵਰਨਰ ਦੇ ਆਫਿਸ ਦੇ ਆંકੜਿਆਂ ਦੇ ਅ, ਹਿਸਾਬ ਦੇ ਨਾਲ ਦੱਸਿਆ। ਕਹਿੰਦੇ ਇਹਨਾਂ ਦੇ ਵਿੱਚੋਂ ਸੱਤ ਹਜ਼ਾਰ ਅਜਿਹੇ ਨਾਨ ਸਿਟੀਜ਼ਨ ਲੋਕ ਸੀਗੇ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਇਲੀਗਲੀ ਉਹਨਾਂ ਨੇ ਆਪਣੇ ਆਪ ਨੂੰ VOTING ਦੇ ਲਈ ਰਜਿਸਟਰ ਕੀਤਾ ਸੀ ਤੇ ਛੇ ਹਜ਼ਾਰ ਅਜਿਹੇ ਸੀਗੇ ਜਿਹੜੇ ਕਨਵਿਕਟਡ ਫੈਲਨਸ ਆ, ਅ, ਜਿਹੜੇ ਵੋਟ ਜਿਨ੍ਹਾਂ ਨੂੰ ਪਾਉਣ ਦਾ ਅਧਿਕਾਰ ਨਹੀਂ ਹੁੰਦਾ। ਚਾਰ ਲੱਖ ਤਰੇਹਠ ਹਜ਼ਾਰ ਲੋਕ Texas ਦੇ ਵਿੱਚ ਸਸਪੈਂਸ ਲਿਸਟ ਦੇ ਉੱਤੇ ਸੀਗੇ। ਕਾਉਂਟੀਜ਼ ਦੇ ਅ, ਵੱਲੋਂ ਉਹਨਾਂ ਵੋਟਰਸ ਨੂੰ ਇਸ ਲਿਸਟ ਦੇ ਵਿੱਚ ਪਾ ਦਿੱਤਾ ਜਾਂਦਾ ਆ। ਉਹਨਾਂ ਨੂੰ ਸਰਟੀਫਿਕੇਸ਼ਨ ਫਾਰਮ ਘੱਲੇ ਜਾਂਦੇ ਆ, ਜੇ ਉਹ ਭਰ ਕੇ ਵਾਪਸ ਘੱਲ ਦਿੰਦੇ ਆ ਤਾਂ ਉਹਨਾਂ ਦੀ VOTING right ਬਹਾਲ ਰਹਿੰਦਾ ਆ, ਨਹੀਂ ਤਾਂ ਉਹਨਾਂ ਦਾ VOTING right ਖੋਹ ਲਿਆ ਜਾਂਦਾ ਆ ਬੇਸਿਕਲੀ ਵੀ ਜੇ ਤੁਸੀਂ ਕਰਦੇ ਆ। Texas ਇੱਕ ਅਜਿਹਾ ਸੂਬਾ ਆ ਜਿੱਥੇ ਤੁਸੀਂ ਆਨਲਾਈਨ ਆਪਣੇ ਆਪ ਨੂੰ ਵੋਟ ਦੇ ਲਈ ਰਜਿਸਟਰ ਨਹੀਂ ਕਰ ਸਕਦੇ। ਵੈਬਸਾਈਟ ਜ਼ਰੂਰ ਬਣੀ ਆ, ਪਰ ਉਹ ਕਹਿੰਦੇ ਵੀ ਇਹ ਫਾਰਮ ਹੀ ਆ, ਸਿਰਫ ਭਰਿਆ ਜਾ ਸਕਦਾ ਹੈ, ਉਹਨੂੰ ਪ੍ਰਿੰਟ ਕਰਕੇ ਤੁਹਾਨੂੰ ਇਵੈਂਚੁਅਲੀ ਉੱਥੇ ਲੈ ਕੇ ਜਾਣਾ ਪੈਂਦਾ ਆ ਇਲੈਕਸ਼ਨ ਆਫਿਸ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਉਹਨਾਂ ਨੇ ਸੁਵਿਧਾ ਪ੍ਰਦਾਨ ਕੀਤੀ ਆ ਆ ਵੀ ਭਾਈ ਤੁਸੀਂ ਇੱਥੇ ਆ ਕੇ ਰਜਿਸਟਰ ਕਰ ਸਕਦੇ ਹੈਗੇ ਆ। ਸੋ ਆ, ਇਹ ਅ, ਕਹਿੰਦੇ ਵੀ ਇਹ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੇ VOTING reforms ਤੋਂ ਬਾਅਦ ਚ ਲੋਕਾਂ ਨੂੰ VOTING voter role ਦੇ ਵਿੱਚੋਂ ਕੱਢਿਆ ਗਿਆ ਹੈਗਾ ਆ।